ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਬੀਕੇਯੂ ਏਕਤਾ ਆਜ਼ਾਦ ਦਾ ਵੀ ਵਫਦ ਆਇਆ ਸੀ। ਇੱਧਰ ਦਿਖਾ ਲਿਆ ਤੁਹਾਨੂੰ, ਆਹ ਰਾਵੀ ਦਰਿਆ ਵਾ, ਇਹਨੂੰ ਦੇਖੋ। ਔਰ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ। ਆਹ ਦਰਿਆ ਅਸੀਂ ਬੇੜਾ ਪਾਰ ਕਰਕੇ ਆਏ, ਇੱਥੇ ਮੀਡੀਆ ਨੂੰ ਆਉਣਾ ਵੀ ਔਖਾ। ਆਹ ਤੁਸੀਂ ਦੇਖ ਲਓ, ਕਹਿੰਦੇ ਵੀ ਦਸ ਦਸ ਫੁੱਟ ਰਿਹਾ, ਉਹ ਤੁਹਾਨੂੰ ਦਿਸਦਾ ਹੋਊਗਾ ਟੱਕ ਕਿੱਡਾ ਤਕੜਾ। ਆਹ ਕਿਸਾਨ ਖੜੇ ਇਹਨਾਂ ਦੇ ਪਿੱਛੇ, ਉਹ ਉੱਚੇ ਕਿਸਾਨ ਖੜੇ ਆ, ਉਹ ਰੇਤ ਤੇ ਖੜੇ ਆ। ਇੰਨੀ ਰੇਤ ਚੜ੍ਹ ਗਈ ਹੈਗੀ ਆ। ਔਰ ਜਿਹੜੇ ਸਰਕਾਰ ਦੇ ਬਿਆਨ ਆ ਰਹੇ ਆ ਵੀ ਤੇਈ ਪਿੰਡਾਂ ਦੇ ਵਿੱਚ ਅਸੀਂ ਕਿਹਾ ਵੀ ਪੱਥਰ ਚੁੱਕ ਲਿਆਓ, ਗਾਰ ਮਿੱਟੀ, ਇਹਨਾਂ ਨੂੰ ਅਸੀਂ ਪੁੱਛਿਆ ਕੋਈ ਸਰਕਾਰ ਹੀ? ਕਹਿੰਦੇ ਸਰਕਾਰ ਤਾਂ ਆਈ ਨਹੀਂ। ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਵੀ ਜਦੋਂ ਇਹ ਪੁਲ ਬਣ ਜਾਵੇ, ਉਹ ਡੀਜ਼ਲ ਤੇ ਟਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜਿਹੜੀ ਆ ਆ ਦਰਿਆ ਦੇ ਨਾਲ ਨਾਲ ਕੀਤੀ ਜਾਵੇ, ਤਾਂ ਜੋ ਇਹਨਾਂ ਦੀ ਕਣਕ ਦੀ ਬਿਜਾਈ ਹੋ ਸਕੇ। ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ, ਉਹ ਕਹਿੰਦਾ ਤੇਤੀ ਕਿੱਲੇ ਮੇਰੇ ਅੱਧੇ ਉੱਧਰ ਰਹਿ ਗਏ, ਅੱਧੇ ਇੱਧਰ ਹੋ ਗਏ। ਇੱਕ ਕਿਸਾਨ ਮਿਲਿਆ, ਕਹਿੰਦਾ ਸਤਾਰਾਂ ਕਿੱਲੇ ਆ, ਹੋਰ ਵੀ ਵੀਰ ਹੈਗੇ ਆ, ਤਾਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਉਹ ਕਹਿੰਦੇ ਵੀ ਦਰਿਆ, ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ, ਇਹਦੇ ਕਹਿੰਦੇ ਸਦੀਆਂ ਤੋਂ ਮੁਆਵਜ਼ਾ ਕੋਈ ਨਹੀਂ, ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੀਡੀਆ ਵਾਲਿਓ ਚਲਾ ਦਿਓ ਕਿਰਪਾ ਕਰਕੇ, ਚਲਾਉਣੀ ਨਹੀਂ ਤੁਸੀਂ। ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ। ਅਸੀਂ ਕਿਹਾ ਕਿਸਾਨਾਂ ਨੂੰ ਵੀ ਕੋਈ ਠੇਕੇ ਠੁਕੇਦਾਰ ਨਹੀਂ ਚੱਲਣ ਦੇਣਾ। ਜਿੱਥੇ ਜਿੱਥੇ ਰੇਤ ਪਈ ਆ ਚੱਕ ਕੇ ਪਰਲੇ, ਕਿਉਂਕਿ ਪਰਲੇ ਪਾਸੋਂ ਕੱਢੀ ਜਾ ਸਕਦੀ ਆ, ਇੱਧਰੋਂ ਸ਼ਾਇਦ ਕੱਢਣੀ ਔਖੀ ਹੈਗੀ ਆ। ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤਾਂ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾੜਪੁਰ ਅਜਨਾਲਾ, ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆਹ ਹਾਲਾਤ ਹੈਗੇ ਆ। ਧੰਨਵਾਦ। ਆਹ ਦੇਖੋ ਜੀ, ਇੱਥੇ ਅਸੀਂ ਆਏ ਆ, ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ, ਰਾਵੀ ਪਾਰ ਕਰਕੇ ਆਏ ਆ। ਇੱਥੇ ਆ ਦਸ ਦਸ ਫੁੱਟ ਰੇਤ ਚੜ੍ਹੀ ਹੋਈ ਆ। ਅਸੀਂ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕਿ ਕੀ ਨਾਂ ਜੀ?
ਸਤਾਰਾ ਸਿੰਘ ਜੀ।
ਸਤਾਰਾ ਸਿੰਘ, ਪਿੰਡ ਕਿਹੜਾ?
ਚਾੜਪੁਰ ਜੀ।
ਚਾੜਪੁਰ। ਕਿੰਨੇ ਕੁ ਫੁੱਟ ਰੇਤ ਚੜ੍ਹ ਗਈ ਆ?
ਇਹ ਜੀ ਨੌ ਨੌ ਦਸ ਦਸ ਫੁੱਟ ਰੇਤ ਆ, ਵੇਖੋ ਤੁਹਾਡੇ ਸਾਹਮਣੇ।
ਇਹ ਤਾਂ ਝੋਨੇ ਲੱਗੇ ਸੀ।
ਝੋਨੇ ਲੱਗੇ ਸਭ।
ਅੱਛਾ, ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ੍ਹ ਗਈ ਆ।
ਹਾਂਜੀ।
ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ?
ਇਹ ਮਾਲਕੀ ਚ।
ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ ਦਰਿਆ ਲਗਾਤਾਰ। ਤੇ ਕਦੀ ਸਰਕਾਰ ਨੇ ਇਹਦਾ ਮੁਆਵਜ਼ਾ ਦਿੱਤਾ ਤੁਹਾਨੂੰ?
ਨਹੀਂ ਸਰ, ਕੋਈ ਨਹੀਂ ਮੁਆਵਜ਼ਾ ਦਿੱਤਾ ਹਾਲੇ ਤੱਕ।
ਅੱਛਾ, ਕਦੀ ਮੁਆਵਜ਼ਾ ਨਹੀਂ ਦਿੱਤਾ।
ਨਹੀਂ ਜੀ।
ਤੇ ਰੇਤ ਸਰਕਾਰ ਕੀ ਕਹਿੰਦੀ ਆ? ਰੇਤ ਕਹਿੰਦੇ ਸਾਡੀ ਆ।
ਹਾਂਜੀ।
ਆ ਮੈਨੂੰ ਵੀਰ ਦੱਸਦਾ, ਕਹਿੰਦਾ ਰੇ ਕਹਿੰਦੇ ਦਰਿਆ ਸਾਡੀ ਮਾਲਕੀ ਚ ਲੰਘੂ, ਮੁਆਵਜ਼ਾ ਤੁਹਾਨੂੰ ਕੋਈ ਨਹੀਂ, ਤੇ ਰੇਤ ਕਹਿੰਦੇ ਸਾਡੀ ਆ।
ਬਿਲਕੁਲ ਬਿਲਕੁਲ।
ਇੱਥੇ
ਘਰ
ਭਾਈ ਝੋਨਾ ਇਹਨਾਂ ਨਾ ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਅਰਕੀ ਰੇਤ ਵੀ ਸਾਡੀ ਹੋਊਗੀ।
ਤੁਸੀਂ ਬਈ
ਮੇਰਾ ਤੇਤੀਆਂ ਕਿੱਲਿਆਂ ਦਾ ਟਾਕਿਆ ਜਿਹੜਾ ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਉੱਧਰ ਕਰਤਾ, ਅੱਧਾ ਉੱਧਰ ਕਰਤਾ, ਉਧਰੋਂ ਵਾਲਾ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ।
ਅੱਛਾ ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। ਤੇਤੀ ਕਿੱਲੇ ਸੀ, ਅੱਧਾ ਉਧਰ ਅੱਧਾ ਇੱਧਰ ਰਹਿ ਗਿਆ। ਔਰ ਆ
ਅੱਠ ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ ਗਿਆਰਾਂ ਕਿੱਲੇ ਆ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪਸ ਕੀਆਂ ਚੱਕੋ ਉਹਨਾਂ ਨੂੰ।
ਠੀਕ ਹੈ ਜੀ। ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਝੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ, ਉਦਾਂ ਕਿਸੇ ਸਰਕਾਰ ਨੇ ਥੋੜਾ ਚੁੱਕਣ ਦੇਣੀ, ਤੇ ਬਿਆਨਬਾਜ਼ੀ ਆ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ, ਠੀਕ ਹੈ ਜੀ।
ਚਲੋ ਤੁ- ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਚਲੋ, ਧੰਨਵਾਦ ਜੀ।
ਹਾਂਜੀ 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 ਬਿਲਕੁਲ ਜੀ।